ਪੰਜਾਂ ਤੱਤਾਂ ਦੇ ਸਰੀਰ ਹੈ, ਸਾਰਿਆਂ ਦੇ ਵਿੱਚ ਇੱਕੋ ਆਤਮਾ ਹੈ, ਇੱਕੋ ਜੋਤ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਨੂੰ ਤਾਰਦੇ ਮਾਲਵੇ ਦੇ ਇਲਾਕੇ ਤੇ ਕਿਰਪਾ ਕਰ ਰਹੇ ਨੇ। ਅੱਜ ਨਗਰ ਡੱਲਾ ਹੈ, ਆਪ ਜੀ ਉੱਥੇ ਸੰਗਤਾਂ ਸੁਸ਼ੋਭਿਤ ਹਨ। ਸਾਰੀਆਂ ਸੰਗਤਾਂ ਦਰਸ਼ਨ ਕਰ ਕਰ ਨਿਹਾਲ ਹੋ ਰਹੀਆਂ ਨੇ, ਤਨ ਮਨ ਨੂੰ ਠੰਡ ਪੈ ਰਹੀ ਹੈ। ਉਸ ਵੇਲੇ ਧੰਨ ਗੁਰੂ ਅਮਰਦਾਸ ਮਹਾਰਾਜ ਉਪਦੇਸ਼ ਦੇ ਰਹੇ ਨੇ। ਸਤਿਗੁਰੂ ਦਾ ਬਚਨ ਹੈ, ਪੂਰੇ ਗੁਰ ਕਾ ਸੁਣ ਉਪਦੇਸ਼। ਕਿਹਦਾ ਉਪਦੇਸ਼ ਸੁਣਨਾ? ਪੂਰੇ ਗੁਰੂ ਦਾ। ਫਾਰਮੈਲਿਟੀ ਪੂਰੀ ਨਹੀਂ ਕਰਨੀ ਹੈ, ਸਮਰੱਥ ਗੁਰੂ ਦੇ ਲੜ ਲੱਗਣਾ, ਸਮਰੱਥ ਗੁਰੂ ਦੀ ਸ਼ਰਨ ਵਿੱਚ ਆਉਣਾ। ਪੂਰੇ ਦੇ ਪੂਰੇ ਸਤਿਗੁਰੂ ਆਪ ਹੀ ਪਰਮੇਸ਼ਰ ਹਨ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਸਤਿਗੁਰੂ ਦਾ ਨਿਰਗੁਣ ਸਰੂਪ waheguru ਹੈ, waheguru ਦਾ ਸਰਗੁਣ ਸਰੂਪ ਸਤਿਗੁਰੂ ਹੈ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੈਂ ਰਿਹਾ ਸਮਾਏ। ਇਸ ਕਰਕੇ ਅਕਾਲ ਪੁਰਖ waheguru ਜੀ ਪੂਰੇ, ਸਤਿਗੁਰੂ ਪੂਰੇ ਹੈ। ਉਹ ਸਤਿਗੁਰੂ ਦੇ ਲੜ ਲੱਗਣਾ ਹੈ ਤੇ ਸਤਿਗੁਰੂ ਦੇ ਬਚਨ ਹਿਰਦੇ ਵਿੱਚ ਵਸਾਉਣੇ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਇੱਕ ਜਗ੍ਹਾ ਫਰਮਾਨ ਕਰਦੇ ਆ ਕਿ ਜਿਹੜੀ ਜਿਹਬਾ ਹੈ, ਤ੍ਰਿਗ ਜਿਹਬਾ ਗੁਰ ਸ਼ਬਦ ਮਿਨ ਹੋਰ ਮੰਤਰ ਸਿਮਰਣੀ। ਜਿੱਥੇ ਆਪ ਜੀਆਂ ਨੇ ਹੋਰ ਅੰਗ ਅੰਗ ਨੂੰ ਤਰਕਾਰ ਪਾਈ ਹੈ, ਤ੍ਰਿਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨਾ ਚਰਣੀ, ਤ੍ਰਿਗ ਲੋਇਨ ਗੁਰ ਦਰਸ ਬਿਨ ਵੇਖੈ ਪਰ ਤਰਣੀ। ਉਹ ਸਿਰ ਤਰਕਾਰ ਹੈ ਜਿਹੜਾ ਸਿਰ ਗੁਰੂ ਚਰਨਾਂ ਵਿੱਚ ਨਹੀਂ ਝੁਕਦਾ, ਜਿਹਦੇ ਅੰਦਰ ਮਨ ਦੇ ਅੰਦਰ ਐਸਾ ਖਿਆਲ ਹੈ, ਹੰਕਾਰ ਵਿੱਚ ਉਹ ਭੁੱਲਿਆ ਹੋਇਆ ਹੈ, ਅੰਦਰ ਨਿਮਰਤਾ ਨਹੀਂ। ਤੇ ਉਸ ਸਿਰ ਨੂੰ ਕਰਨਾ ਵੀ ਕੀ ਹੈ? ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਜੋ ਸਿਰ ਸਾਈਂ ਨਾ ਨਿਵੈ।
ਹੁਣ ਆਮ ਮਨੁੱਖ ਸਿਰ ਤੇ ਬਥੇਰਾ ਨਿਵਾਉਂਦਾ, ਪਰ ਜਿਹੜਾ ਸਿਰ ਗੁਰੂ ਅੱਗੇ, ਪਰਮੇਸ਼ਰ ਅੱਗੇ ਨਹੀਂ ਝੁਕਦਾ, ਨਿਮਰਤਾ ਵਿੱਚ ਆ ਕੇ। ਵੈਸੇ ਤਾਂ ਅਪਰਾਧੀ ਦੂਣਾ ਨਿਵੈ, ਜੋ ਹੰਤਾ ਮਿਰਗਾਹੇ। ਜੇ ਸਿਰ ਨਿਉਣ ਦੀ ਗੱਲ ਹੈ, ਜਿਹੜੇ ਸ਼ਿਕਾਰੀ ਹੈ ਨਾ, ਉਹ ਸ਼ਿਕਾਰ ਨੂੰ ਮਾਰਨ ਵਾਸਤੇ ਬੜੇ ਨੀਵਾਂ ਸਿਰ ਕਰ ਕਰਕੇ ਲੰਮੇ ਪੈ ਪੈ ਕੇ ਚੱਲਦੇ ਆ, ਤੇ ਉਹ ਕੋਈ ਡੰਡੌਤਾਂ ਥੋੜ੍ਹੀਆਂ ਕਰਦੇ ਆ। ਉਹਨਾਂ ਦੇ ਮਾਰਨਾ ਅਗਲੇ ਨੂੰ, ਭਾਈ ਸ਼ਿਕਾਰ ਨੂੰ ਖਤਮ ਕਰਨਾ, ਫੜਨਾ ਸ਼ਿਕਾਰ, ਮਾਰਨਾ ਹੈ। ਕਹਿੰਦੇ ਸਿਰ ਉਹ ਜਿਹੜਾ ਗੁਰੂ ਪਰਮੇਸ਼ਰ ਅੱਗੇ ਨਹੀਂ ਆਉਂਦਾ, ਜਿਹਦੇ ਅੰਦਰ ਕਿਸ ਤਰ੍ਹਾਂ ਦਾ, ਜਿਹਦੇ ਅੰਦਰ ਜੀਵਨ ਹੈ ਤੇ ਉਹਦਾ ਸਿਰ ਨਹੀਂ ਆਉਂਦਾ, ਜਿੱਥੇ ਹੰਕਾਰ ਨਹੀਂ, ਨਿਮਰਤਾ ਹੈ। ਆ ਪੰਜ ਚੋਰ ਨੇ ਨਾ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ, ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ। ਤੇ ਜਦੋਂ ਪੂਰੇ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਜੀਵਨ ਬਦਲ ਜਾਂਦਾ ਹੈ। ਇੱਕ ਰੱਬ ਦੇ ਪਿਆਰੇ ਨੇ ਬੜੀ ਸੋਹਣੀ ਗੱਲ ਲਿਖੀ ਹੈ, ਖੁਦਾ ਕਾ ਨਾਮ ਲੈਣੇ ਸੇ ਤਕਦੀਰ ਬਦਲ ਜਾਤੀ ਹੈ, ਸ਼ੀਸ਼ਾ ਤਾਂ ਵਹੀ ਰਹਤਾ ਹੈ, ਤਸਵੀਰ ਬਦਲ ਜਾਤੀ ਹੈ। ਕਹਿੰਦੇ ਮਾਲਕ ਰੱਬ ਦਾ ਨਾਮ ਲੈਣ ਨਾਲ ਕਿਵੇਂ ਬਦਲਦਾ ਹੈ? ਬਾਹਰੋਂ ਤੇ ਸਰੀਰ ਉਹੀ ਹੁੰਦਾ, ਪਰ ਅੰਦਰੋਂ ਬਦਲ ਜਾਂਦਾ ਹੈ। ਜਿੱਥੇ ਕਾਮ ਦਾ ਰਸ ਸੀ, ਨਾਮ ਦਾ ਰਸ ਆ ਗਿਆ। ਜਿੱਥੇ ਕ੍ਰੋਧ ਸੀ, ਉੱਥੇ ਖਿਮਾ ਆ ਗਈ। ਜਿੱਥੇ ਲੋਭ ਸੀ, ਉੱਥੇ ਸੰਤੋਖ ਆ ਗਿਆ। ਜਿੱਥੇ ਮੋਹ ਸੀ, ਉੱਥੇ ਪ੍ਰੇਮ ਆ ਗਿਆ। ਜਿੱਥੇ ਅਹੰਕਾਰ ਸੀ, ਉੱਥੇ ਨਿਮਰਤਾ ਆ ਗਈ। ਜੀਵਨ ਬਦਲ ਗਿਆ ਨਾ। ਸ਼ੀਸ਼ਾ ਤਾਂ ਵਹੀ ਰਹਤਾ ਹੈ, ਤਸਵੀਰ ਬਦਲ ਜਾਤੀ ਹੈ। ਅੰਦਰੋਂ ਬਦਲ ਜਾਂਦਾ ਹੈ, ਜੀਵਨ ਹੀ ਬਦਲ ਜਾਂਦਾ ਹੈ। ਪਹਿਲਾਂ ਮੋਹ ਦਾ ਬੰਨਿਆ ਹੋਇਆ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਪਰ ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ, ਪਿਆਰ ਆ ਗਿਆ, ਇਹਦਾ ਜੀਵਨ ਦੂਸਰਿਆਂ ਦੇ ਭਲੇ ਵਾਸਤੇ ਹੋਏਗਾ, ਆਪਣੇ ਵਾਸਤੇ ਨਹੀਂ ਹੋਏਗਾ। ਇਹੀ ਫਰਕ ਪੈਂਦਾ ਸਾਧ ਸੰਗਤ। ਮੈਂ ਬੇਨਤੀ ਕਰ ਰਿਹਾ ਸੀ, ਫਰੀਦਾ ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਇ। ਉਸ ਸਿਰ ਨੂੰ ਕੀ ਕਰਨਾ ਚਾਹੀਦਾ? ਤੇ ਬਾਬਾ ਜੀ ਕਹਿੰਦੇ ਨੇ, ਫਰੀਦ ਜੀ, ਕੁੰਨੇ ਹੇਠ ਜਲਾਈਐ ਬਾਲਣ ਸੰਧੀ ਥਾਏ। ਕਹਿੰਦੇ ਹੋਰ ਕਿਸੇ ਕੰਮ ਨਹੀਂ ਆਉਣਾ ਕੁੰਨੇ, ਆ ਚੁੱਲ੍ਹੇ ਉੱਤੇ ਬਰਤਨ ਰੱਖਿਆ ਹੁੰਦਾ ਨਾ ਕੁੰਨਾ, ਕਹਿੰਦੇ ਉਹਦੇ ਥੱਲੇ ਬਾਲਣ ਦਾ ਕੰਮ ਲੈ ਲਓ, ਬਸ ਸਾੜ ਕੇ ਸੁਆਹ ਕਰ ਦਿਓ ਉਹਨੂੰ, ਬਾਲਣ ਸੰਧੀ ਥਾਏ।